ਮੈਂ ਦੇਖਣ ਲੱਗਾ ਕੋਈ ਜੁੜ ਜਾਣ ਪੰਜ ਚਾਰ। ਹਾਂਜੀ। ਮੌਸਮ ਬਹੁਤ ਵਧੀਆ ਹੋ ਰਿਹਾ, ਮੀਂਹ ਪੈਣ ਕਰਕੇ ਵਧੀਆ। ਪਹਿਲਾਂ ਬਹੁਤ ਜ਼ਿਆਦਾ ਔੜ ਮੰਨੀ ਜਾਂਦਾ, ਠੀਕ ਹੈ। ਇੱਧਰ ਝੋਨਾ ਸਾਰਾ। ਅੱਜ ਗੱਲ ਕਰਨੀ ਜਿੰਨੇ ਵੀਰ ਆਪਣੇ ਛੇਤੀ ਛੇਤੀ ਜੁੜ ਜਾਓ, ਇੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿੰਨੇ ਵੀਰ ਆਪਣੇ ਚੈਨਲ ਨਾਲ ਜੁੜਦੇ ਆ, ਗੱਲਬਾਤ ਕਰਦੇ ਆ। ਅੰਮ੍ਰਿਤਪਾਲ ਸਿੰਘ Khalsa ਖਡੂਰ ਸਾਹਿਬ ਤੋਂ ਜਿੱਤ ਕੇ ਐਮਪੀ ਬਣੇ ਆ ਤੇ ਉਹਨਾਂ ਨੂੰ ਹਾਲੇ ਤੱਕ ਜਿਹੜਾ ਛੱਡਿਆ ਨਹੀਂ ਗਿਆ, ਜੇਲ੍ਹ ਦੇ ਵਿੱਚ ਜਿਹੜੇ ਬੰਦ ਆ। ਜਿਹੜਾ ਆਪਾਂ ਉਹਨਾਂ ਦੀ ਰਿਹਾਈ ਲਈ ਮੰਗ ਉਠਾਈਏ ਵੱਧ ਤੋਂ ਜਿੰਨਾ ਹੋ ਤੋਂ ਵੱਧ ਵੀਰੋ ਸਪੋਰਟ ਕਰੋ ਉਹਨੂੰ। ਕਰੀਏ ਤੋਂ ਬਾਹਰ ਆ ਸਕਣ। ਤੇ ਛੱਡਿਆ ਨਹੀਂ ਜਾ ਰਿਹਾ। ਇਹ ਸਰਕਾਰਾਂ ਦਾ ਬਹੁਤ ਜ਼ਿਆਦਾ ਧੱਕਾ ਗਾ। ਭਾਈ ਅੰਮ੍ਰਿਤਪਾਲ ਸਿੰਘ Khalsa ਨੂੰ ਛੱਡਣਾ ਚਾਹੀਦਾ ਗਾ, ਜੋ ਆ ਕੇ ਉਹ ਲੋਕਾਂ ਦਾ ਕੰਮ ਕਰ ਸਕਣ, ਬਤੌਰ ਐਮਪੀ ਆਪਣੇ ਹਲਕੇ ਦਾ ਲੋਕਾਂ ਦੀਆਂ ਦੁੱਖ ਤਕਲੀਫਾਂ ਜਿਹੜੀਆਂ ਦੂਰ ਕਰ ਸਕਣ। ਇਸ ਕਰਕੇ ਬੇਨਤੀ ਹੈ ਭਰਾਵੋ, ਆਪਾਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਪੋਰਟ ਕਰੋ ਉਹਨਾਂ ਨੂੰ, ਜਿਹੜਾ ਆਪਾਂ ਜੇਲ੍ਹ ਤੋਂ ਬਾਹਰ ਰਿਹਾ ਕਰਵਾ ਸਕੀਏ। ਜਿਹੜਾ ਬਾਬਾ ਬਕਾਲਾ ਵਿਖੇ ਇਕੱਠ ਰੱਖਿਆ ਗਿਆ ਹੈਗਾ, ਉਸ ਇਕੱਠ ਦੇ ਵਿੱਚ ਵੱਧ ਤੋਂ ਵੱਧ ਆਪਾਂ ਪਹੁੰਚੀਏ ਤਾਂ ਜੋ ਭਾਈ ਅੰਮ੍ਰਿਤਪਾਲ ਸਿੰਘ Khalsa ਨੂੰ ਆਪਾਂ ਰਿਹਾ ਕਰਾ ਸਕੀਏ। ਜਿੰਨਾ ਵੀ ਹੋ ਸਕਦਾ ਆਪਾਂ ਬੇਨਤੀ ਕਰਾਂਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਉਹਨਾਂ ਨੂੰ ਵੀ ਚਾਹੀਦਾ ਗਾ ਕਿ ਉਹ ਵੀ ਅਕਾਲ ਤਖਤ ਤੋਂ ਹੁਕਮ ਦੇਣ ਤਾਂ ਜੋ ਭਾਈ ਅੰਮ੍ਰਿਤਪਾਲ ਸਿੰਘ Khalsa ਜਿਹੜਾ ਉਹ ਰਿਹਾ ਹੋ ਸਕੇ। ਇੱਕ ਐਮਪੀ ਜਿਹੜਾ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ, ਪਹਿਲਾਂ ਜਿੰਨੇ ਵੀ ਇੱਦਾਂ ਹੀ ਹੋਇਆ, ਇਹਨਾਂ ਦਾ ਕੋਈ ਆਪਦਾ ਮੰਤਰੀ ਹੁੰਦਾ, ਅੱਜ ਨੂੰ ਛੱਡਿਆ ਹੁੰਦਾ। ਇਹ ਪੰਜਾਬ ਸਰਕਾਰ ਤੇ ਸੈਂਟਰ ਗੌਰਮੈਂਟ ਦੀ ਸਾਰੀ ਮਿਲੀ ਭੁਗਤ ਹੈ, ਜਿਹੜਾ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਉਹਨਾਂ ਨੂੰ ਜੇਲ੍ਹ ਤੋਂ ਇਹਨਾਂ ਨੂੰ ਛੱਡਣਾ ਚਾਹੀਦਾ ਗਾ। ਐਡਾ ਤਾਂ ਉਹਦੇ ਕੋਈ ਕੇਸ ਹੀ ਨਹੀਂ ਸੀਗਾ ਜਿਹੜਾ ਅੰਦਰ ਰੱਖ ਸਕਣ ਇਹਨੂੰ। NSA ਲਗਾ ਕੇ ਉਹ ਅੰਦਰ ਕਰੀ ਬੈਠੇ ਆ। ਐਡਾ ਤਾਂ ਕੋਈ ਕੇਸ ਵਾਲੀ ਗੱਲ ਬਣਦੀ ਨਹੀਂ ਸੀਗੀ ਉਹਦੇ ਵੀ ਉਹਨੂੰ ਜਿਹੜਾ ਜੇਲ੍ਹ ਦੇ ਵਿੱਚ ਵਾਲੇ ਬੰਦ ਕਰੀ ਬੈਠੇ ਆ ਇਹ। ਇੱਕ ਪ੍ਰਧਾਨ ਮੰਤਰੀ ਬਾਜੇਕਾ, ਜਿਹੜੀਆਂ ਅੱਗੇ ਜਿਮਨੀ ਚੋਣਾਂ ਹੋਣੀਆਂ ਨੇ, ਆਪਾਂ ਉਹਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਬਾਜੇਕਾ ਗਿੱਦੜਬਾਹਾ ਸੀਟ ਤੋਂ ਜਿਹੜਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨੂੰ ਆਪਾਂ ਚੋਣ ਲੜਾਵਾਂਗੇ।
ਪ੍ਰਧਾਨ ਮੰਤਰੀ ਬਾਜੇਕੇ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਗਿੱਦੜਬਾਹੇ ਤੋਂ। ਤੇ ਬਾਕੀ ਜਿਹੜੀ ਬੇਨਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਉਹ ਰਿਹਾ ਕੀਤਾ ਜਾਵੇ, ਜਿਹੜਾ ਦੁਬਾਰੇ ਗਾਂਹ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਉਣਾ ਚਾਹੀਦਾ ਗਾ। ਬਹੁਤ ਜ਼ਿਆਦਾ ਜਿਹੜਾ ਸਿੱਖਾਂ ਨਾਲ ਉਹ ਧੱਕਾ ਕਰ ਰਹੀ ਹੈ ਪੰਜਾਬ ਗੌਰਮੈਂਟ ਤੇ ਸੈਂਟਰ ਦੀ ਗੌਰਮੈਂਟ, ਇਹ ਦੋਨਾਂ ਦੀ ਮਿਲੀ ਭੁਗਤ ਹੈ। ਇਕੱਲੇ ਤਾਂ ਕੋਈ ਵੀ ਨਹੀਂ ਕਰ ਸਕਦਾ ਇਹ ਸੈਂਟਰ ਤੇ ਭਗਵੰਤ ਮਾਨ ਆ ਜਿਹੜਾ, ਇਹ ਦੋਨੇ ਹੀ ਇਹਨੂੰ ਬਾਹਰ ਕੱਢ ਕੇ ਰਾਜੀ ਨਹੀਂ ਗੇ। ਇਹ ਸਿੱਖਾਂ ਨਾਲ ਸ਼ੁਰੂ ਤੋਂ ਹੀ ਹੁੰਦਾ ਆਇਆ ਗਾ, ਕੋਈ ਅੱਜ ਦਾ ਨਹੀਂ ਗਾ, ਪਹਿਲਾਂ ਵੀ ਧੱਕਾ ਚੱਲਦਾ ਜਿਹੜਾ ਆ ਰਿਹਾ ਇਹ ਸਿੱਖਾਂ ਨਾਲ। ਇਸ ਕਰਕੇ ਬੇਨਤੀ ਹੈ ਭਰਾਵੋ, ਜਿੰਨਾ ਵੀ ਹੋ ਸਕਦਾ ਆਪਾਂ ਵੱਧ ਤੋਂ ਵੱਧ ਉਹਦਾ ਸਾਥ ਦੇਈਏ, ਕੋਈ ਇਕੱਠ ਰੱਖੀਏ, ਇਕੱਠ ਰੱਖ ਕੇ ਜਿਹੜਾ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਰਿਹਾ ਕਰਾ ਸਕੀਏ। ਆਪਾਂ ਸਪੋਰਟ ਕਰਿਆ ਕਰੋ। ਜਿਹੜਾ ਬਾਬਾ ਬਕਾਲਾ ਜੀ ਵਿਖੇ ਇਕੱਠ ਰੱਖਿਆ ਗਿਆ ਹੈਗਾ, ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਜਿੰਨਾ ਵੱਡਾ ਉੱਥੇ ਇਕੱਠ ਹੋਊਗਾ, ਉਨਾ ਹੀ ਇਹਨਾਂ ਦੇ ਸਰਕਾਰਾਂ ਤੇ ਦਬਾਅ ਬਣੂਗਾ। ਪਹਿਲਾਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਸੀਗਾ, ਉਹਦੇ ਨਸ਼ੇ ਦਾ ਆਰੋਪ ਲਾਇਆ ਸੀਗਾ ਤੇ ਮੁੜ ਕੇ ਸਬੂਤ ਨਾ ਮਿਲਣ ਤੇ ਉਹਨੂੰ ਜ਼ਮਾਨਤ ਦੇ ਦਿੱਤੀ ਆ, ਜਿਹੜਾ ਉਹਨੂੰ ਛੱਡ ਦਿੱਤਾ ਗਿਆ ਹੈਗਾ ਜਦੋਂ ਕੋਈ ਸਬੂਤ ਨਹੀਂ ਮਿਲੇਗੇ। ਤੇ ਸਾਰੇ ਭਰਾਵਾਂ ਨੂੰ ਵੀ ਆਪਾਂ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਾਥ ਦੇਈਏ, ਤਾਂ ਜੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਜੇਲ੍ਹ ਤੋਂ ਬਾਹਰ ਆ ਸਕਣ, ਕਿਉਂਕਿ ਇੱਕ ਆਪਣਾ ਹੱਕ ਬਣਦਾ ਗਾ ਕਿ ਪੰਜਾਬ ਨਾਲ ਜਿਹੜਾ ਸ਼ੁਰੂ ਤੋਂ ਧੱਕਾ ਕਰਦੇ ਆ ਰਹੇ, ਪੰਜਾਬ ਨਾਲ ਧੱਕਾ ਹਰ ਇੱਕ ਸਰਕਾਰ ਨੇ ਕਰਿਆ। ਸ਼ੇਰੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਆਏ ਰਹੇ ਆ ਪੰਜਾਬ ਦੇ, ਉਸ ਤੋਂ ਬਾਅਦ ਜਦੋਂ ਸਿੱਖਾਂ ਦਾ ਰਾਜ ਖਤਮ ਹੋ ਗਿਆ, ਸਿੱਖਾਂ ਦੇ ਰਾਜ ਤੋਂ ਬਾਅਦ ਅੱਜ ਤੱਕ ਆਪਣੇ ਨਾਲ ਧੱਕਾ ਹੀ ਹੁੰਦਾ ਤੁਰਿਆ। ਵੈਸੇ ਤਾਂ ਆਪਣਾ ਰਾਜ ਬਿਨਾਂ ਕੋਈ ਹੱਲ ਨਹੀਂ ਗਾ, ਸਿੱਖਾਂ ਦਾ ਆਪਦਾ ਰਾਜ ਹੋਵੇ, ਆਪਣਾ ਇੱਕ ਆਪਣਾ ਆਪ ਵਾਸਤੇ ਠੀਕ ਹੈ, ਬਿਨਾਂ ਰਾਜ ਤੋਂ ਆਪਣੇ ਕੋਈ ਹੱਲ ਨਹੀਂ ਗਾ। ਮੰਗ ਚਾਹੀਦੀ ਆ ਆਪਾਂ ਨੂੰ ਸਿੱਖਾਂ ਦਾ ਜਿਹੜਾ ਆਪਦਾ ਰਾਜ ਹੋਣਾ ਚਾਹੀਦਾ ਗਾ। ਆਪਦੇ ਰਾਜ ਤੋਂ ਬਿਨਾਂ ਕੁਝ ਨਹੀਂ ਬਣਦਾ ਗਾ। ਆਪਾਂ ਨੂੰ ਆਪਣੇ ਆਪ ਦੇ ਰਾਜ ਦੀ ਮੰਗ ਕਰਨੀ ਚਾਹੀਦੀ ਹੈ। ਗੁਰੂ ਸਾਹਿਬ ਅੱਗੇ ਅਰਦਾਸ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਈ। ਆਪਾਂ ਨੂੰ ਆਪਣੇ ਰਾਜ ਦੀ ਜਿਹੜੀ ਮੰਗ ਕਰਨੀ ਚਾਹੀਦੀ ਆ, ਆਪਦਾ ਸਿੱਖਾਂ ਕੋਲੇ ਆਪਦਾ ਰਾਜ ਹੋਵੇ।
ਜਿਹੜਾ ਪੰਜਾਬ ਨਾਲ ਇਹ ਜਿਹੜਾ ਧੱਕਾ ਕਰਦੇ ਆ, ਸਭ ਤੋਂ ਵੱਧ ਜਿਹੜੀਆਂ ਕੁਰਬਾਨੀਆਂ ਨੇ ਉਹ ਪੰਜਾਬੀਆਂ ਦੀਆਂ, ਸਿੱਖਾਂ ਦੀਆਂ ਨੇ। ਪਰ ਸਾਡੇ ਸਿੱਖਾਂ ਦੇ ਕੋਈ ਜਥੇਦਾਰ ਇਹੋ ਜਿਹੇ ਆ ਜਿਹੜੇ ਵਿਕੇ ਬੈਠੇ ਆ। ਸ਼੍ਰੋਮਣੀ ਕਮੇਟੀ ਵਾਲੇ ਲਾ ਲਓ ਤੁਸੀਂ, ਹਰਜਿੰਦਰ ਸਿੰਘ ਧਾਮੀ ਆ, ਉਹ ਹਰ ਵਕਤ ਉਹ ਬਾਦਲ ਕਹਿੰਦੇ ਤੋਂ ਬਾਹਰ ਹੀ ਨਿਕਲਦਾ, ਉਹਨੂੰ ਬਾਦਲ ਬਾਦਲ ਹੀ ਦਿਸੀ ਜਾਂਦਾ, ਸੁਪਨੇ 'ਚ ਵੀ ਰਾਤ ਨੂੰ ਬਾਦਲ ਹੀ ਦਿੰਦਾ ਹੋਊਗਾ। ਬਾਦਲ ਦੇ ਵੋਟਾਂ ਵੇਲੇ ਉਹਨੇ ਜੱਜ ਕੇ ਵੀ ਤੱਕੜੀ ਨੂੰ ਵੋਟਾਂ ਪਾਓ, ਆਪਾਂ ਸਪੋਰਟ ਕਰੋ ਆਪਣੀ। ਹਾਂ, ਆਪਾਂ ਮੰਨਦੇ ਹਾਂ ਵੀ ਅਕਾਲੀ ਪਾਰਟੀ ਆ ਜਿਹੜੀ, ਅਕਾਲੀ ਪਾਰਟੀ ਨਹੀਂ ਮਾੜੀ, ਇਹ ਬੰਦੇ ਮਾੜੇ ਆ। ਆਪਾਂ ਜੇ ਪ੍ਰਧਾਨ ਬਦਲਿਆ ਜਾਂਦਾ ਗਾ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਸਾਰੇ ਇਹਨਾਂ ਨੂੰ ਬਦਲਣੇ ਚਾਹੀਦੇ ਆ ਸਾਰੇ ਨਵੇਂ। ਇਹ ਅੰਮ੍ਰਿਤਪਾਲ ਨੂੰ ਇਸੇ ਕਰਕੇ ਨਹੀਂ ਇਹ ਛਡਾ ਪਤਾ ਵੀ ਅਕਾਲ ਤਖਤ ਦਾ ਜਥੇਦਾਰ ਆ, ਇਹ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈ ਜਾਣਗੀਆਂ ਉਹਦੇ ਵਿੱਚ, ਜਿਹੜਾ ਇਹਨਾਂ ਦੇ ਹੱਥੋਂ ਸਾਰਾ ਕੁਝ ਵਗ ਜੂਗਾ। ਇਸੇ ਕਰਕੇ ਇਹ ਅੰਮ੍ਰਿਤਪਾਲ ਨੂੰ ਬਾਹਰ ਲਿਆ ਨਹੀਂ ਰਹੇ ਵੀ ਉਹ ਸਾਡੇ ਹੱਥੋਂ ਸਾਰਾ ਕੁਝ ਹੀ ਚੱਲ ਜੂ। ਤਾਂ ਹੁਣ ਜਾਊਗੀ, ਪਰਮਾਤਮਾ ਹੀ ਦੀ ਕਿਰਪਾ ਹੀ ਹੋਊਗੀ ਉਹਦਾ। ਹੁਣ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਕੁਝ ਬਦਲਿਆ ਜਾਊਗਾ। ਬਹੁਤ ਚਿਰ ਇਹਨਾਂ ਨੇ ਪੰਥ ਦੇ ਨਾਂ 'ਤੇ ਵੋਟਾਂ ਲੈ ਲਈਆਂ, ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਪੰਥ ਦੇ ਨਾਂ 'ਤੇ ਵੋਟਾਂ ਦੇ ਰਾਜ ਕਰਦਿਆਂ ਨੂੰ ਪੰਜਾਬ 'ਤੇ, ਪਰ ਇਹਨਾਂ ਨੇ ਕਰਿਆ ਕੁਝ ਨਹੀਂ। ਜੇ ਚਾਹੁੰਦਾ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਚਾਰ ਇਹਨਾਂ ਦੇ ਕਿੰਨੇ ਪਲਾਨ ਇਹਨਾਂ ਦੇ ਬੀਜੇਪੀ ਨਾਲ ਗੱਠਜੋੜ ਰਿਹਾ ਤਾਂ ਬੰਦੀ ਸਿੰਘਾਂ ਨੂੰ ਰਿਹਾ ਕਰਵਾ ਸਕਦਾ ਸੀ, ਪਰ ਨਹੀਂ, ਇਹਨਾਂ ਨੂੰ ਪਤਾ ਸੀਗਾ ਵੀ ਜੇ ਇਹਨਾਂ ਨੂੰ ਰਿਹਾ ਕਰਾਤਾ ਤਾਂ ਸਾਡੀ ਕੁਰਸੀ ਜਾਊਗੀ। ਆਪਦੀ ਕੁਰਸੀ ਦੀ ਖਾਤਰ ਇਹਨਾਂ ਨੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਵਾਇਆ ਗਾ। ਪਰ ਆਪਾਂ ਫੇਰ ਵੀ ਅੱਜ ਤੱਕ ਵੋਟਾਂ ਉਹਨਾਂ ਨੂੰ ਪਾਉਂਦੇ ਤੁਰੇ ਆਏ ਹਾਂ। 2000 ਆਉਣ ਵਾਲੇ 27 ਦੇ ਵਿੱਚ ਆਪਾਂ ਨਵੀਂ ਪੰਥਕ ਪਾਰਟੀ ਹੈ ਜਿਹੜੀ ਉਹ ਬਣਾਵਾਂਗੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਪੰਜਾਬ ਦਾ ਆਉਣ ਵਾਲਾ ਮੁੱਖ ਮੰਤਰੀ ਹੋਊਗਾ। ਜਿਹੜੇ ਆ ਬਾਗੀ ਧੜੇ ਵਾਲੇ ਅਕਾਲੀ ਦਲ ਇੱਕ ਅੱਡ ਹੋਏ ਆ, ਕਹਿੰਦੇ ਅਸੀਂ ਆਉਣ, ਇਹ ਵੀ ਆਏ ਤਾਂ ਉਸੇ ਅਕਾਲੀ ਦਲ ਚੋਂ। ਅੱਜ ਤੱਕ ਇਹਨਾਂ ਨੇ ਤਾਂ ਪਾਪ ਤਾਂ ਇਹਨਾਂ ਨੇ ਵੀ ਉਨੇ ਹੀ ਕੀਤੇ ਆ ਨਾ। ਡੇਰੇ ਮੁਖੀ ਨੂੰ ਇਹਨਾਂ ਨੇ ਮਾਫੀ ਦਵਾਈ, ਉਦੋਂ ਵੀ ਤਾਂ ਇਹ ਵਿੱਚ ਹੀ ਸੀ ਨਾ, ਸਾਰੇ ਵਿੱਚ ਸੀਗੇ। ਹੁਣ ਠੀਕ ਆ, ਇਹਨਾਂ ਨੂੰ ਐਂ ਵੀ ਲੋਕ ਸਾਨੂੰ ਵੋਟਾਂ ਪਾਉਣੋਂ ਹਟ ਗਏ, ਸਾਨੂੰ ਲੋਕਾਂ ਨੇ ਜਮਾਂ ਸਿਰੇ ਤੋਂ ਨਕਾਰਤਾ, ਤਾਂ ਕਰਕੇ ਉਹਨੇ ਅੱਡ ਹੋ ਕੇ ਗਲਤੀਆਂ ਮੰਨਦੇ। ਇਸ ਕਰਕੇ ਭਰਾਵੋ ਜਿੰਨਾ ਵੀ ਹੋ ਸਕਦਾ ਆਪਾਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਆਪਾਂ ਸਾਥ ਦੇਈਏ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜਾ ਆਪਾਂ ਰਿਹਾ ਕਰਾ ਸਕੀਏ। ਕੋਈ ਵੱਡਾ ਇਕੱਠ ਰੱਖਿਆ ਜਾਵੇ। ਗਿਆਨੀ ਹਰਪ੍ਰੀਤ ਆ ਵੀ ਇੱਕ ਇਨਸਾਨ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਮਦਮਾ ਸਾਹਿਬ ਦਾ, ਉਹ ਇੱਕ ਬਹੁਤ ਚੰਗੇ ਇਨਸਾਨ ਨੇ। ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧ ਵਿੱਚ, ਉਹਨਾਂ ਨੂੰ ਕੋਈ ਜਿਹੜਾ ਬਿਆਨ ਦੇਣਾ ਚਾਹੀਦਾ ਤੇ ਇਕੱਠ ਰੱਖਣਾ ਚਾਹੀਦਾ ਗਾ।
ਇਸ ਕਰਕੇ ਭਰਾਵੋ, ਨਜਾਇਜ਼ ਜਿਹੜਾ ਆਪਣੇ ਦਿਨੋਂ ਦਿਨ ਸਿੱਖਾਂ ਨਾਲ ਧੱਕੇ ਹੁੰਦਾ ਆ ਰਿਹਾ ਹੈਗਾ, ਕਿਸੇ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਉਹ ਐਡਾ ਉਹਨੇ ਕੋਈ ਐਡਾ ਤਾਂ ਜੁਰਮ ਹੀ ਨਹੀਂ ਕਰਿਆ ਸੀ ਜਿਹੜਾ ਉਹਨੂੰ ਪੰਜਾਬ ਤੋਂ ਬਾਹਰ NSA ਲਾ ਕੇ 2-2.5 ਸਾਲ ਹੋ ਗਏ ਜਿਹੜਾ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈਗਾ। ਪੂਰੇ ਭਾਰਤ ਦੇ ਵਿੱਚ ਤੁਸੀਂ ਆਪਾਂ ਦੇਖ ਹੀ ਰਹੇ ਹਾਂ, ਵੀਡੀਓ ਕਿੰਨੀਆਂ ਆ ਰਹੀਆਂ ਨੇ, ਪੁਲਿਸ ਵਾਲਿਆਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਹੋਰ ਕਿੰਨਾ ਕੁਝ ਕਰੀ ਜਾਂਦੇ ਆ, ਉਹਨਾਂ ਦੇ ਕੋਈ NSA ਨਹੀਂ। ਪਰ ਪੰਜਾਬ ਦਾ ਕੋਈ ਮਾੜਾ ਜਿਹਾ ਹੀ ਬੰਦਾ ਬੋਲ ਪਏ ਤਾਂ ਉਹਦੇ ਚੱਕ ਕੇ NSA ਲਾ ਕੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੰਦੇ ਆ ਇਹ। ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਾ ਹੋਵਾਂਗੇ, ਜਿੰਨਾ ਚਿਰ ਇੱਕ ਝੰਡੇ ਥੱਲੇ ਆਪਾਂ ਇਕੱਠੇ ਨਹੀਂ ਹੁੰਦੇ, ਉਨਾ ਚਿਰ ਤਾਂ ਆਪਣੇ ਮੇਰੇ ਹਿਸਾਬ ਨਾਲ ਤਾਂ ਇੰਨੀ ਕੁੱਟ ਪੈਣੀ ਹੈ, ਕਿਉਂਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਸੀਗੇ ਵੀ ਜਿੰਨਾ ਚਿਰ ਆਪਾਂ ਇਕੱਠੇ ਨਾ ਹੋਏ ਤਾਂ ਉਨਾ ਚਿਰ ਤਾਂ ਆਪਣੇ ਤੇ ਕੁੱਟ ਪੈਂਦੀ ਰਹਿਣੀ ਹੈ। ਜਦੋਂ ਆਪਾਂ ਇਕੱਠੇ ਹੋਈਏ ਸਾਰੇ, ਆਪਾਂ ਬੋਲੀਏ, ਆਪਣੇ ਜਿਹੜਾ ਧਾਰਮਿਕ ਸਥਾਨ ਹੈ ਉਹ ਇਹਨਾਂ ਤੋਂ ਛੁਡਾਈਏ। ਤਾਂ ਇਹ ਸਾਰੇ ਧਾਰਮਿਕ ਸਥਾਨਾਂ ਨੂੰ ਆਪਦੇ ਕਬਜ਼ੇ 'ਚ ਕਰੀ ਜਾਂਦੇ ਆ, ਕੋਈ ਬੋਲ ਹੀ ਨਹੀਂ ਰਿਹਾ। ਇੱਕ ਜਥੇਦਾਰ ਦੀ ਇੰਨੀ ਜੁਰਤ ਹੋਣੀ ਚਾਹੀਦੀ ਆ ਵੀ ਉਹ ਮਹਾਰਾਜਾ ਰਣਜੀਤ ਸਿੰਘ ਵੇਲੇ ਜਦੋਂ ਅਕਾਲੀ ਫੂਲਾ ਸਿੰਘ ਜਥੇਦਾਰ ਅਕਾਲ ਤਖਤ ਦਾ, ਤੇ ਤਾਂ ਉਹਨੇ ਗੋਡੇ ਟੇਕ ਜਾਂਦੇ ਸੀ ਆ ਕੇ ਵੱਡੇ ਵੱਡੇ ਮੰਤਰੀ ਹੁੰਦੇ ਜਿਹੜੇ, ਪਰ ਅੱਜ ਦੇ ਮੰਤਰੀ ਜਿਹਦੇ ਗੋਡੇ ਮੂਹਰੇ ਇਹ ਟੇਕਦੇ ਆ, ਜਥੇਦਾਰ ਆ ਜਿਹੜੇ ਇਹ ਜਾ ਕੇ ਪੈਰਾਂ 'ਚ ਬਹਿੰਦੇ ਆ। ਸਾਨੂੰ ਪਤਾ ਵੀ ਸੁਖਬੀਰ ਬਾਦਲ ਡੇਰੇ ਮੁਖੀ ਡੇਰੇ 'ਚ ਜਾਂਦਾ ਰਿਹਾ ਹੈਗਾ, ਡੇਰਿਆਂ ਦੀ ਸਪੋਰਟ ਵੀ ਲੈਂਦਾ ਰਿਹਾ ਵੋਟਾਂ ਖਾਤਰ, ਪਰ ਆਪਾਂ ਫੇਰ ਵੀ ਅੱਜ ਉਹਨਾਂ ਦਾ ਸਾਥ ਨਹੀਂ ਛੱਡਦੇ। ਕਰਕੇ ਭਰਾਵੋ, ਬੇਨਤੀ ਆ ਸਾਰਿਆਂ ਨੂੰ, ਬੇਨਤੀ ਆ ਪਹਿਲਾਂ ਤਾਂ ਜਿੰਨਾ ਵੀ ਹੋ ਸਕਦਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਉਹਨਾਂ ਆਪਾਂ ਰਿਹਾ ਕਰਾਉਣਾ, ਉਹਦੇ ਲਈ ਵੱਧ ਤੋਂ ਵੱਧ ਸਪੋਰਟ ਰੱਖੋ। ਬਾਬਾ ਬਕਾਲਾ ਵਿਖੇ ਜਿਹੜਾ ਇਕੱਠ ਰੱਖਿਆ ਗਿਆ, ਵੱਧ ਤੋਂ ਵੱਧ ਉਹਦੇ ਵਿੱਚ ਪਹੁੰਚੋ। ਤੇ ਇੱਕ ਦੂਸਰੀ ਬੇਨਤੀ ਆ, ਜਿਹੜੇ ਲੱਖਾ ਸਿੰਘ ਸਿਧਾਣਾ ਉਹਨਾਂ ਨੇ ਜਿਹੜਾ ਬੁੱਢੇ ਨਾਲੇ ਨੂੰ ਬੰਨ ਮਾਰਨਾ ਗਾ, ਉਸ ਦੇ ਵਿੱਚ ਵੀ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਆਪਣਾ ਯੋਗਦਾਨ ਪਾਈਏ, ਕਿਉਂਕਿ ਜਿਹੜਾ ਬਿਆਸ ਦਰਿਆ ਦਾ ਜਿਹੜਾ ਪਾਣੀ ਆ ਸਤਲੁਜ ਦਾ, ਜਿਹੜਾ ਗੰਦਾ ਕਰੀ ਜਾ ਰਹੇ ਆ ਇਹ ਸਾਰੇ ਲੁਧਿਆਣੇ ਦਾ ਸੀਵਰੇਜ ਦਾ ਪਾਣੀ, ਉਹ ਕਿ ਆਖਰ ਨੂੰ ਕਿਸੇ ਦੇ ਘਰਾਂ ਤੱਕ ਤਾਂ ਪਹੁੰਚਦੀ ਆ। ਨਹਿਰ ਦਾ ਪਾਣੀ ਜਿਹੜਾ ਪੀਣ ਵਾਸਤੇ ਆਪਣੇ ਵਾਸਤੇ ਬਹੁਤ ਚੰਗਾ ਸੀ, ਪਰ ਆਪਾਂ ਅੱਜ ਘਰ ਘਰ RO ਲਵਾ ਲਏ, ਕਿਉਂਕਿ ਪਾਣੀ ਮਾੜਾ ਆਉਂਦਾ ਗਾ ਨਹਿਰਾਂ 'ਚ, ਚੰਗਾ ਪਾਣੀ ਨਹੀਂ ਆਉਂਦਾ, ਵਿੱਚ ਸੀਵਰੇਜ ਦਾ ਪਾਣੀ ਰਲੀ ਜਾਂਦਾ। ਨਹੀਂ, ਜਿਹੜਾ ਇੱਕ ਨਹਿਰ ਦਾ ਪਾਣੀ ਪੀਣ ਵਾਸਤੇ ਸਭ ਨਾਲੋਂ ਚੰਗਾ, ਸ਼ੁੱਧ ਪਾਣੀ ਆਵੇ। ਜਿਹੜਾ ਚੰਗਾ ਪਾਣੀ ਸੀ ਭਾਖੜਾ ਰਾਹੀਂ ਉਧਰ ਬਾਹਰ ਭੇਜੀ ਜਾ ਰਿਹਾ, ਮਗਰ ਵੱਡੇ ਵੱਡੇ ਡੈਮ ਬਣਾ ਕੇ ਇਹਨਾਂ ਨੇ ਪੰਜਾਬ ਇਹਨਾਂ ਨੇ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਆਪਾਂ ਇਕੱਠੇ ਹੋਈਏ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਗੇ ਵੀ ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਰਵਾਂਗੇ। ਸਾਰੇ ਭਰਾਵਾਂ ਨੂੰ ਬੇਨਤੀ, ਸਾਥ ਦਿਆ ਕਰੋ, ਜਿੰਨਾ ਹੋ ਸਕਦਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਅੱਗੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਓ। ਸਾਰਿਆਂ ਨੂੰ ਬੇਨਤੀ ਹੈ। ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਕੀ ਫਤਿਹ।